ਉਹ ਕੁੜੀ ਦਾ ਇੱਕ ਤੇ ਨਾਮ ਰਫਤਾਰ ਆ, ਉਹਨੇ ਐਸੀ ਰਫਤਾਰ ਫੜੀ ਮਹਾਰਾਜ, ਉਹ ਸਫਾਈਆਂ ਦਿੰਦੀ ਦਿੰਦੀ ਦੁਬਾਰਾ ਫੇਰ ਫਸ ਗਈ। ਦੇਖ ਲਓ, ਤਾਂ ਸੁੱਖ ਰਤੀਆ ਥੋੜ੍ਹਾ ਉੱਥੇ ਭੁੱਖ ਰਤੀਏ ਹੋ ਗਿਆ ਨਾ। ਐਸੀ ਗੰਦੀ ਗਾਲ ਮੇਰੇ ਕੰਨਾਂ ਵਿੱਚ ਪਈ, ਮੈਂ ਫਟਾਫਟ ਸਕਰੀਨ ਘੁਮਾਈ, ਮੈਂ ਕਿਹਾ ਵੀ ਜਿੱਦਾਂ ਸਕਰੀਨ ਤੇ ਸੱਪ ਪਿਆ ਹੁੰਦਾ। ਹੁਣ ਆਪਣੀ ਇਹ ਸੁਖਰਤੀਆ ਵਾਲੀ ਆਹ ਵੀਡੀਓ ਆਪਾਂ ਪਾਵਾਂਗੇ, ਇਹ 'ਚ ਕਮੈਂਟ ਬਹੁਤ ਆ ਜਾਣੇ ਆ, ਉਹ ਫਲਾ ਉਹ ਇੱਦਾਂ ਦੇ ਆ, ਕੁੱਤੇ ਬਿੱਲੇ ਗੰਦੇ ਗਾਲਾਂ ਗੂਲਾਂ ਕੱਢ ਲੈਣਗੇ।
ਤੇ ਭਾਜੀ, ਗੱਲਬਾਤ ਚੱਲਦੇ ਚੱਲਦੇ ਮੇਰੇ ਇੱਕ ਦਿਮਾਗ 'ਚ ਹੋਰ ਗੱਲ ਆਈ ਕਿ ਕੱਲ੍ਹ ਤੁਸੀਂ ਇੱਕ ਸੋਸ਼ਲ ਮੀਡੀਆ ਉੱਤੇ ਆਪਣੇ ਚੈਨਲ ਦੇ ਉੱਤੇ ਇੱਕ ਵੀਡੀਓ ਪਾਈ Raftaar Kaur ਬਾਰੇ। ਬੜਾ ਅੱਜ ਕੱਲ੍ਹ ਮਸਲਾ ਜਿਹੜਾ ਭਖਿਆ ਹੋਇਆ ਇਹ ਕਿ Raftaar Kaur ਨੇ ਤੁਸੀਂ ਕਿਹਾ ਕਿ Raftaar Kaur ਤੂੰ ਚੰਗੀ ਰਫਤਾਰ ਫੜੀ ਹੋਈ ਹੈ, ਇਹਨੂੰ ਘਟਾ ਥੋੜ੍ਹਾ ਬੀਬੀਆਂ। ਮਤਲਬ ਕਿ ਉਹ ਗੱਲ ਪੜ੍ਹ ਕੇ ਨਾ ਮੈਨੂੰ ਹਾਸਾ ਬੜਾ ਆਇਆ। ਕੀ ਗੱਲ ਹੋ ਗਈ ਭਾਈ ਉਹ, ਮਤਲਬ ਕਿ ਉਹ ਮਸਲੇ ਦੇ ਉੱਤੇ ਕੀ ਲੋੜ ਪੈ ਗਈ ਗੱਲਬਾਤ ਕਰਨ ਦੀ?
ਦੇਖੋ, ਜੋ ਕੁਛ ਹੋਇਆ, ਜਿਹੜੀ ਕੁੜੀ ਫੜ ਹੋਈ ਆ ਕਹਿੰਦੇ ਥਾਰ ਵਾਲੀ, ਉਹਦਾ ਨਾਂ ਹੀ ਪੈ ਗਿਆ ਥਾਰ ਵਾਲੀ ਕੁੜੀ। ਜਿਹੜੀ ਫੜ ਹੋਈ ਸੀਗੀ, ਜ਼ਮਾਨਤ ਤੇ ਆਈ ਸੀਗੀ, ਪਹਿਲੀ ਤਾਂ ਗੱਲ ਉਹ ਆਉਂਦੀ ਉੱਧਰ ਚਲੇ ਗਈ। ਦੂਸਰੀ ਗੱਲ ਇਹ ਵੀ ਸਾਨੂੰ ਭਾਜੀ ਸੱਤੀ ਸਾਹਿਬ ਖੁਦ ਨੂੰ ਵੀ ਕੁਛ ਗੱਲਾਂ ਸੋਚਣੀਆਂ ਪੈਂਦੀਆਂ ਨੇ ਆਪਣੇ ਆਪ ਨੂੰ ਸਿਕਿਉਰ ਰੱਖਣ ਵਾਸਤੇ। ਮੈਂ ਨਹੀਂ ਕਹਿੰਦਾ ਉਹ ਦੋਸ਼ੀ ਕੁੜੀ ਜਾਂ ਨਹੀਂ ਹੈਗੀ, ਜਿਹਨਾਂ ਦੀ ਪਿਆਰ ਮੁਹੱਬਤ ਕਿੱਦਾਂ ਦਾ, ਦੋਸਤੀ ਕਿੱਦਾਂ ਦੇ ਰਿਲੇਸ਼ਨ ਹੈਗੇ, ਉਹ ਰੱਬ ਜਾਣਦਾ ਜਾਂ ਇਹ ਜਾਣਦੇ ਆ। ਪਰ ਜਦੋਂ ਕੁਛ ਇਹੋ ਜਿਹਾ ਬੰਦਾ ਹੁੰਦਾ ਆ, ਤੁਸੀਂ ਥੋੜ੍ਹਾ ਜਿਹਾ ਬਚਣਾ ਚਾਹੀਦਾ। ਜੇ ਤਾਂ ਆਮ ਕੋਈ ਲੋਕੀ ਹੋਣ ਫਿਰ ਕੋਈ ਗੱਲ ਨਹੀਂ, ਵੱਡਾ ਨਾਮ ਆ, ਉਹ ਪੂਰਾ ਪੂਰਾ ਪਰਿਵਾਰ ਭਾਜੀ ਸੰਗੀਤਕ ਪਰਿਵਾਰ ਦੇ ਨਾਲ ਰਿਲੇਟਡ ਹੈਗਾ, ਸਾਰਾ ਪਰਿਵਾਰ ਬੜਾ ਮਿਊਜ਼ੀਕਲ ਪਰਿਵਾਰ ਹੈ, ਸੁਰੀਲੇ ਲੋਕ ਨੇ। ਜਿਨ੍ਹਾਂ ਦੇ ਘਰ ਆਈ ਵੀ ਸੀ ਕੁੜੀ, ਪਹਿਲੀ ਤਾਂ ਗੱਲ ਆ ਵੀ ਕਈ ਚੀਜ਼ਾਂ ਹੁੰਦੀਆਂ ਆ, ਤੁਹਾਨੂੰ ਠੋਕ ਵਜਾ ਕੇ ਕਹਿਣੀਆਂ ਚਾਹੀਦੀਆਂ ਆਪਣੇ ਆਪ ਨੂੰ ਬਚਾਉਣ ਵਾਸਤੇ, ਬੀਬਾ ਅਜੇ ਆਪਾਂ ਨਹੀਂ ਮਿਲ ਸਕਦੇ, ਵੀ ਠੀਕ ਹੈ ਆਪਣਾ ਪਿਆਰ ਮੁਹੱਬਤ ਹੈਗਾ, ਪਰ ਅਜੇ ਕੇਸ ਕੁਛ ਚੱਲਦੇ ਨੇ, ਇਸ ਕਰਕੇ ਸਾਨੂੰ ਅਸੀਂ ਸੇਫ ਨਹੀਂ ਫੀਲ ਕਰਦੇ। ਜੇ ਤੁਹਾਡੇ ਨਾਲ ਸੱਚੀ ਉਹਦੀ ਦੋਸਤੀ ਹੈ।
ਨਹੀਂ, ਬਹਾਨਾ ਭਾਜੀ ਬੰਦਾ ਹੋਰ ਮਾਰ ਦਿੰਦਾ ਹੈ।
ਹਾਂਜੀ
ਬਹਾਨਾ ਮਤਲਬ ਕਿ ਮੈਂ ਹੈ ਨਹੀਂ, ਬਿਜ਼ੀ ਆ, ਸੌ ਬਹਾਨੇ ਹੁੰਦੇ ਆ ਨਾ ਵੀ ਬੰਦੇ ਨੇ ਸਿੱਧਾ ਕਹਿਣਾ ਹੋਵੇ ਕਿ ਮੈਂ ਮਿਲਣਾ ਨਹੀਂ ਹੈਗਾ।
ਜੀ, ਉਹੀ ਮੈਂ ਉਹੀ ਹਾਂ ਉਹੀ ਮੈਂ ਕਹਿਣ ਲੱਗਾ ਸੀਗਾ ਕਿ ਜੇ ਤੁਹਾਡੇ ਨਾਲ ਸੱਚੀ ਦੋਸਤੀ ਬੰਦੇ ਦੀ ਹੈਗੀ ਆ ਤਾਂ ਅਗਲਾ ਸਮਝਣ ਦੀ ਵੀ ਕੋਸ਼ਿਸ਼ ਕਰੂਗਾ, ਹੈ ਨਾ। ਤੇ ਤੁਸੀਂ ਚਲੋ ਆਏ ਸੀ ਤੁਹਾਡੇ ਘਰ, ਤੁਸੀਂ ਆਏ, ਉਹਨਾਂ ਨੇ ਤੁਹਾਨੂੰ ਉਹਨੂੰ ਕੁੜੀ ਨੂੰ ਲੈ ਗਏ ਫੜ ਕੇ, ਤੇ ਉਸ ਤੋਂ ਬਾਅਦ ਤੁਹਾਡੇ ਤੋਂ ਛੋਟੀ ਜਿਹੀ ਕਹਿੰਦੇ ਪੁੱਛਗਿੱਛ ਹੋਈ ਸੀ, ਉਸ ਗੱਲ ਨੂੰ ਤੁਸੀਂ ਪੁੱਛਗਿੱਛ ਜੋ ਵੀ ਹੋਈ ਸੀ ਗੱਲਬਾਤ ਕਰਕੇ ਘਰ ਆ ਜਾਂਦੇ, ਮਜ਼ੇ ਨਾਲ ਰਹਿੰਦੇ। ਉਹ ਕੁੜੀ ਦਾ ਇੱਕ ਤੇ ਨਾਮ ਰਫਤਾਰ ਆ, ਉਹਨੇ ਐਸੀ ਰਫਤਾਰ ਫੜੀ ਮਹਾਰਾਜ, ਕੁਛ ਘੰਟਿਆਂ ਦੇ ਵਿੱਚ ਹੀ ਪੰਦਰਾਂ ਵੀਹਾਂ ਚੈਨਲਾਂ ਤੇ ਠਾਹ ਠਾਹ। ਉਹਨੂੰ ਪਤਾ ਨਹੀਂ ਬੋਲਣ ਦਾ ਇੰਨਾ ਸ਼ੌਂਕ ਸੀਗਾ ਜਾਂ ਕੀ ਚੱਕਰ ਸੀਗਾ ਉਹ, ਮਤਲਬ ਉਹਨੂੰ ਮੈਂ ਤਦ ਹੀ ਟਾਈਟਲ ਬਣਾਇਆ, ਮੈਂ ਕਿਹਾ Raftaar Kaur ਜੇ ਆਪਣੀ ਰਫਤਾਰ ਨਾ ਥੋੜ੍ਹੀ ਜਿਹੀ ਘਟਾਈ ਤੇ ਕਿਤੇ ਇਹ ਨਾ ਹੋਵੇ ਤੇਰੀ ਨਾਮ ਵੱਡਾ ਆ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੀ ਸਿਸਟਰ ਦਾ, ਤੇ ਕਿਤੇ ਉਹਨੂੰ ਮੁਸੀਬਤ ਨਾ ਪੈ ਜਾਵੇ ਕੋਈ, ਹੈ ਨਾ।
ਅਫਸਾਨਾ ਦਾ
Afsana Khan ਦਾ ਨਾਮ ਬਹੁਤ ਵੱਡਾ ਆ ਤੇ ਉਹਦੇ ਤੇ ਕੋਈ ਮੁਸੀਬਤ ਨਾ ਬਣ ਜਾਵੇ, ਵੀ ਤੁਸੀਂ ਬਹੁਤਾ ਰਫਤਾਰ ਦੇ ਨਾਲ ਸ਼ੁਰੂ ਹੋ ਗਏ ਹੋ, ਥੋੜ੍ਹਾ ਜਿਹਾ ਘਟਾਓ ਆਪਣੀ ਰਫਤਾਰ ਨੂੰ। ਮੈਂ ਕਿਹਾ ਸੀਗਾ ਵੀ ਜੇ ਤੁਸੀਂ ਇੱਕ ਅੱਧੇ ਚੈਨਲ ਤੇ ਬੋਲ ਲਿਆ ਠੀਕ ਆ, ਉਹ ਤਾਂ ਭਾਈ ਤੁਸੀਂ ਅਫਸਾਨਾ ਦਾ ਨਾਮ ਲਿਖੋ। ਮਤਲਬ ਇੱਕ ਦਿਨ 'ਚ ਹੀ ਇੰਨੇ ਚੈਨਲਾਂ ਤੇ ਇੰਟਰਵਿਊ ਸਾਰਾ ਕੁਛ ਆ।
ਜ਼ਿਆਦਾ ਕਲੈਰੀਫਿਕੇਸ਼ਨ ਦੇਣੀਆਂ ਵੀ ਮਰਵਾ ਜਾਂਦੀਆਂ ਬੰਦੇ ਨੂੰ ਕਈ ਵਾਰ।
ਭਾਜੀ ਦੇਖੋ, ਜੇ ਤੁਸੀਂ ਸਾਫ਼ ਦਿਲ ਹੋ ਨਾ, ਸਿੱਧੀ ਗੱਲ, ਜੇ ਤੁਸੀਂ ਸਾਫ਼ ਦਿਲ ਹੋ ਤੇ ਬਹੁਤੀਆਂ ਸਫਾਈਆਂ ਦੇਣ ਦੀ ਲੋੜ ਹੀ ਨਹੀਂ। ਜੇ ਤੁਸੀਂ ਬਿਲਕੁਲ ਸਹੀ ਸਲਾਮਤ ਹੋ, ਆਪਣੇ ਕੰਮ ਨਾਲ ਨਿਰਪੱਖਤਾ ਰੱਖਦੇ ਹੋ ਤੇ ਤੁਹਾਨੂੰ ਸਫਾਈਆਂ ਦੇਣ ਦੀ ਲੋੜ ਹੀ ਨਹੀਂ ਇੰਨੀਆਂ। ਠੀਕ ਹੈ, ਕਿਤੇ ਤੁਸੀਂ ਉੱਥੇ ਗਏ ਸੀ, ਜੇ ਪ੍ਰੈਜ਼ੈਂਟ ਉੱਥੇ ਕੋਈ ਚੈਨਲ ਸੀਗਾ, ਉਹਨਾਂ ਨੇ ਪੁੱਛ ਲਿਆ ਉੱਥੇ ਤੇ ਚਲੋ ਤੁਸੀਂ ਜਵਾਬ ਦੇ ਦਿੱਤਾ, ਪਰ ਉਹ ਤਾਂ ਐਸਾ ਸ਼ੁਰੂ ਹੋਈ ਬਾਬਾ ਜੀ, ਕਮਾਲ ਕਰਤੀ ਉਹ ਕੁੜੀ ਨੇ। <laughs> ਤੇ ਇਸ ਕਰਕੇ ਮੈਂ ਥੋੜ੍ਹਾ ਅੱਜ ਵੀਡੀਓ ਜਿਹਾ ਪਾਇਆ ਸੀਗਾ, ਮੈਂ ਕੋਈ ਮਾੜੀ ਗੱਲ ਨਹੀਂ ਕਹੀ, ਮੈਂ ਬਹੁਤ ਸੋਹਣੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ।
ਭਾਜੀ ਬਿਲਕੁਲ, ਤੁਸੀਂ ਪਰ ਬਹੁਤ ਸੋਹਣੇ ਢੰਗ ਨਾਲ ਤੇ ਬੜੇ ਸਾਫ਼ ਸ਼ਬਦਾਂ ਦੇ ਵਿੱਚ, ਲਫ਼ਜ਼ਾਂ ਦੇ ਵਿੱਚ ਉਹ ਗੱਲਬਾਤ ਸਮਝਾਈ।
ਹਾਂਜੀ ਜੀ ਜੀ,
ਮੈਂ ਪੂਰੀ ਉਹ ਵੀਡੀਓ ਤੁਹਾਡੀ ਦੇਖੀ ਤੇ ਜਿਵੇਂ ਕਲੈਰੀਫਿਕੇਸ਼ਨ ਦੀ ਆਪਾਂ ਗੱਲ ਕਰੀਏ, ਜਿਹੜੇ ਲੋਕ ਜ਼ਿਆਦਾ ਇਹ ਸਪਸ਼ਟੀਕਰਨ ਦੇ ਵਿੱਚ ਪੈ ਜਾਣ ਨਾ ਚੱਕਰਾਂ ਦੇ ਵਿੱਚ, ਉਹਨਾਂ ਦਾ ਫਿਰ ਕੰਮ ਖਰਾਬ ਹੀ ਹੁੰਦਾ ਹੈ। ਹੁਣ ਰੀਸੈਂਟ ਐਗਜ਼ਾਮਪਲ ਆਪਾਂ ਦੇਖਿਆ ਕਿੱਡਾ ਵੱਡਾ, ਜਿਹੜੀ ਥਾਰ ਵਾਲੀ ਦਾ ਤੁਸੀਂ ਜ਼ਿਕਰ ਕੀਤਾ, ਅਮਨਦੀਪ ਕੌਰ ਜਿਹੜੀ ਲੇਡੀ ਕਾਂਸਟੇਬਲ ਬਰਖਾਸਤ ਕੀਤੀ ਹੈ ਪੰਜਾਬ ਪੁਲਿਸ ਚੋਂ, ਤੇ ਉਹਨੂੰ ਜਦੋਂ ਵਿਜੀਲੈਂਸ ਨੇ ਹੈ ਨਾ ਚੱਕਿਆ, ਤੇ ਵਿਜੀਲੈਂਸ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਤੁਸੀਂ ਦੇਖੋ ਕਿੰਨੀਆਂ ਖਬਰਾਂ ਉੱਡੀਆਂ ਕਿ ਉਹ ਇੱਕ ਇੰਟਰਵਿਊ ਦੇਣੀ ਹੀ ਉਹਨੂੰ ਮਹਿੰਗੀ ਪੈ ਗਈ।
ਉਹੀ ਬਸ।
ਤੇ ਐਦਾਂ ਹੀ Raftaar Kaur ਨੇ ਤਾਂ ਹੁਣ ਕਿੰਨੀਆਂ ਦੇ ਲਈਆਂ।
ਹਾਂ ਹਾਂ, ਆਹੀ ਗੱਲ ਮੈਂ ਕਹਿਣੀ ਚਾਹੁੰਦਾ ਸੀਗਾ। ਉਹ ਸਫਾਈਆਂ ਦਿੰਦੀ ਦਿੰਦੀ ਦੁਬਾਰਾ ਫੇਰ ਫਸ ਗਈ, ਦੇਖ ਲਓ, ਹੈ ਨਾ। ਮਤਲਬ ਤੁਸੀਂ ਉਹਦਾ ਇੰਟਰਵਿਊ ਉਹਦੇ ਉਹਦੇ ਭਾਰੀ ਪੈ ਗਿਆ ਇੰਟਰਵਿਊ ਦੁਬਾਰਾ ਉਹਦੇ ਅਗਲੇ ਨੇ, ਕਿਉਂਕਿ ਫਿਰ ਦੇਖੋ ਇੰਟਰਵਿਊ ਮੈਂ ਉਹਦਾ ਸਾਰਾ ਦੇਖਿਆ ਜਿਹੜਾ ਮੱਕੜ ਸਾਹਿਬ ਨੇ ਇੰਟਰਵਿਊ ਕੀਤਾ, ਮੈਂ ਸਾਰਾ ਇੰਟਰਵਿਊ ਦੇਖਿਆ ਔਰ ਉਸ ਇੰਟਰਵਿਊ ਦੇ ਵਿੱਚ ਉਹ ਪ੍ਰੂਫ ਜਿਹਾ ਲੈ ਗਈ, ਹੋਰ ਹੀ ਬਹੁਤ ਕੁਛ ਖਲਾਰਾ ਜਿਹਾ ਪਾ ਲਿਆ ਉਹਨੇ, ਜਿਹੜੀਆਂ ਉਹ ਚੀਜ਼ਾਂ, ਕਿਉਂਕਿ ਜਿਹੜੀਆਂ ਸਰਕਾਰਾਂ ਨੇ, ਜਿਹੜੇ ਮਹਿਕਮੇ ਨੇ, ਭਾਰੀ ਹਰ ਚੀਜ਼ ਨੂੰ ਘੋਖਦੇ ਨੇ। ਤੁਸੀਂ ਇਹ ਨਾ ਸਮਝੋ ਜੇ ਤੁਹਾਨੂੰ ਜ਼ਮਾਨਤ ਮਿਲ ਗਿਆ, ਤੁਸੀਂ ਉਹ ਡੋਰ ਚੋਂ ਬਾਹਰ ਆ ਗਏ ਤਾਂ ਬਾਅਦ ਚ ਬਸ ਸਾਰਾ ਕੁਛ ਬੰਦ ਹੋ ਗਿਆ। ਤੁਹਾਨੂੰ ਫੋਲੋ ਕਰਦੇ ਨੇ, ਇੱਕ ਇੱਕ ਚੀਜ਼ ਤੁਹਾਡੀ ਫੋਲੋ ਕਰਦੇ ਨੇ। ਹੁਣ ਸਾਨੂੰ ਇਸ ਗੱਲ ਦਾ, ਚਲੋ ਅਸੀਂ ਸਾਡੇ ਉੱਥੇ ਕਾਨੂੰਨਾਂ ਵਿੱਚ ਸੌ ਊਣਤਾਈਆਂ ਹੈਗੀਆਂ ਨੇ, ਪਰ ਬਹੁਤ ਸਾਰੀਆਂ ਪੋਜ਼ੀਟਿਵ ਚੀਜ਼ਾਂ ਵੀ ਆਈਆਂ ਨੇ ਕਿ ਹੁਣ ਪਹਿਲਾਂ ਵਾਂਗੂ ਇਹ ਨਹੀਂ ਕਿ ਬਹੁਤ ਵੱਡਾ ਬੰਦਾ ਉਹਨੂੰ ਛੱਡ ਦਿੱਤਾ ਜਾਵੇ। ਕਿੱਡੇ ਵੱਡੇ ਵੱਡੇ ਬਾਬੇ ਤੇ ਕਿੱਡੇ ਵੱਡੇ ਵੱਡੇ ਅਹੁਦਿਆਂ ਵਾਲੇ ਬੰਦੇ ਵੀ ਜੇਲ੍ਹਾਂ 'ਚ ਬੈਠੇ ਨੇ, ਕੁਛ ਨਾ ਕੁਛ ਤੇ ਫਰਕ ਪਿਆ ਨਾ ਕੁਛ ਸਾਲਾਂ ਤੋਂ, ਤੇ ਉਹ ਇਸ ਕਰਕੇ।
ਅਸਲ ਦੇ ਵਿੱਚ ਇਹ ਗੱਲ ਲੋਕਾਂ ਨੂੰ ਸਮਝਣੀ ਚਾਹੀਦੀ ਹੈ। ਕਹਿਣ ਦਾ ਮਤਲਬ ਹੈ ਮੇਰਾ ਕਿ ਜਿਵੇਂ ਸੋਸ਼ਲ ਮੀਡੀਆ ਉੱਤੇ ਹਰ ਇੱਕ ਬੰਦਾ ਆਪਣੀ ਵੀਡੀਓ, ਫੋਟੋਆਂ ਪੋਸਟ ਕਰਦਾ ਰਹਿੰਦਾ ਔਰ ਉਹਨੂੰ ਇਹ ਲੱਗਦਾ ਕਿ ਸ਼ਾਇਦ ਮੈਨੂੰ ਕੋਈ ਨਹੀਂ ਦੇਖ ਰਿਹਾ, ਪਰ ਉਹਦੀ ਹਰ ਹਰਕਤ 'ਤੇ ਨਜ਼ਰ ਹੁੰਦੀ ਹੈ ਪ੍ਰਸ਼ਾਸਨ ਦੀ, ਹਰ ਹਰਕਤ 'ਤੇ।
ਬਿਲਕੁਲ।
ਤੇ ਉਹ ਕੋਈ ਵੀ ਹੈ, ਭਾਵੇਂ ਉਹ ਕੋਈ ਲੇਮੈਨ ਹੈ, ਭਾਵੇਂ ਕੋਈ ਵੱਡਾ ਨਾਮ ਹੈ, ਉਹ ਹਰ ਬੰਦੇ ਦੇ ਉੱਤੇ ਨਜ਼ਰ ਰੱਖਦੇ ਆ। ਤੇ ਇਹੀ ਚੀਜ਼ਾਂ ਜਿਹੜੀਆਂ ਹੈਗੀਆਂ ਇਨਸਾਨ ਨੂੰ ਪਤਾ ਨਹੀਂ ਕੀ ਚੀਜ਼ਾਂ, ਹਾਲਾਂਕਿ ਸੋਸ਼ਲ ਮੀਡੀਆ ਦਾ ਇਸ ਚੀਜ਼ ਕਰਕੇ ਫਾਇਦਾ ਵੀ ਹੈ ਕਿ ਬਹੁਤ ਸਾਰੇ ਕੇਸ ਜਿਹੜੇ ਹੈਗੇ ਬਹੁਤ ਛੇਤੀ ਨਿਪਟ ਜਾਂਦੇ ਇਸ ਚੱਕਰ ਦੇ ਵਿੱਚ। ਆ ਹੁਣ ਰੀਸੈਂਟ ਕੇਸ ਇੱਕ sukhratia ਨਾਮ ਦਾ ਇੱਕ ਜਿਹੜਾ ਤੁਸੀਂ ਸੁਣਿਆ ਹੋਊਗਾ, ਤੁਸੀਂ ਬੋਲੇ ਵੀ ਉਸ ਚੀਜ਼ ਦੇ ਉੱਤੇ ਹੈ ਨਾ, ਉਸ ਬੰਦੇ ਦੇ ਉੱਤੇ ਹੈ ਨਾ, sukhratia, ਮਤਲਬ ਕਿ ਉਹ ਮਤਲਬ ਕਿ ਇੱਕ ਇਨਫਲੂਐਂਸਰ ਹੋਣ ਦੇ ਇਨਫਲੂਐਂਸਰ ਹੈ ਬੰਦਾ।
ਆਹੋ ਲੈ ਦੱਸੋ, ਆ ਲੈ ਮੈਂ ਬੋਲਿਆ ਵੀ, ਹਾਂਜੀ ਹਾਂਜੀ, ਮੈਂ ਤਾਂ ਸੁੱਖ ਸੁੱਖ ਰਤੀਆ ਕਾਹਦਾ ਭਾਜੀ, ਫਿਰ ਜਿਹੜਾ ਬੰਦਾ ਜਿਹੜਾ ਬੰਦਾ ਪੈਸੇ ਲਈ ਪੰਜ ਸੱਤ ਲੱਖ ਲਈ ਕਿਸੇ ਨੂੰ ਮਾਰ ਹੀ ਦਿੰਦਾ, ਸੁੱਖ ਰਤੀਆ ਥੋੜ੍ਹਾ, ਉੱਥੇ ਭੁੱਖ ਰਤੀਆ ਹੋ ਗਿਆ ਨਾ।
ਉਹ ਤਾਂ ਭਾਜੀ ਪਰਿਵਾਰ ਵਾਸਤੇ ਦੁੱਖ ਰਤੀਆ ਹੋ ਗਿਆ।
ਹਾਂਜੀ, ਆ ਪਰਿਵਾਰ ਵਾਸਤੇ ਦੁੱਖ ਰਤੀਆ ਹੋ ਗਿਆ। ਮੈਂ ਤਾਂ ਵੈਸੇ ਵੀ ਉਹਦਾ ਨਾਂ ਜਦੋਂ ਪਹਿਲੋਂ ਰੌਲਾ ਜਿਹਾ ਪਿਆ ਸੀ ਨਾ, ਮੈਂ ਉਹਦਾ ਨਾਂ ਹੀ ਜ਼ੈਬਰਾ ਰੱਖਿਆ ਹੋਇਆ। ਜ਼ੈਬਰਾ ਜਿਹਾ ਨਾ ਉਹਨੂੰ ਬਣਿਆ ਹੋਇਆ, ਪਤਾ ਨਹੀਂ ਕੀ ਕੀ ਮੂੰਹ ਤੇ ਬਣਾ ਕੇ, ਤੇ ਮੈਂ ਉਹਨੇ ਉਦੋਂ ਨਾਂ ਹੀ ਇਹਦਾ ਜ਼ੈਬਰਾ ਰੱਖਿਆ ਸੀ।
ਹੂੰ। ਹਾਂ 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 ਹਾਂ, ਬਿਲਕੁਲ ਬਿਲਕੁਲ।
ਲੋਕੀ ਬਹੁਤ ਹੱਸੇ, ਕਹਿੰਦੇ ਭਾਜੀ ਜ਼ੈਬਰਾ ਤੁਸੀਂ ਨਾਮ ਚੰਗਾ ਦਿੱਤਾ ਇਹਨੂੰ, ਤੇ ਜ਼ੈਬਰਾ ਰੱਖਿਆ ਸੀ ਨਾਮ। ਤੇ ਉਹ ਗੱਲ ਇਹ ਹੈ ਕਿ ਭਾਜੀ ਇਕੱਲੇ ਉਹੀ ਹੀ ਨਹੀਂ ਭਾਜੀ, ਇੰਨਾ ਕੁ ਉਹਨਾਂ ਨੇ ਉਹਨਾਂ ਨੇ ਤਾਂ ਮਤਲਬ ਰਿਕਾਰਡ ਤੋੜਤਾ ਉਦੋਂ ਗੰਦ ਦਾ, ਤੌਬਾ ਤੌਬਾ ਤੌਬਾ।
ਹਾਂ,
ਕੱਲ੍ਹ ਫੇਰ ਇੱਕ ਵੀਡੀਓ ਅੱਜ ਹੀ ਸੱਚ ਸ਼ਾਮੀ ਅਚਾਨਕ ਮੂਹਰੇ ਆ ਗਈ, ਐਸੀ ਗੰਦੀ ਗਾਲ ਮੇਰੇ ਕੰਨਾਂ ਵਿੱਚ ਪਈ, ਮੈਂ ਫਟਾਫਟ ਸਕਰੀਨ ਘੁਮਾਈ। ਮੈਂ ਕਿਹਾ ਵੀ ਜਿੱਦਾਂ ਸਕਰੀਨ ਤੇ ਸੱਪ ਪਿਆ ਹੁੰਦਾ, ਇਦਾਂ ਸਕਰੀਨ ਨੂੰ ਸਕਰੋਲ ਕੀਤਾ ਮੈਂ ਫਟਾਫਟ। ਮਤਲਬ ਤੌਬਾ ਕਰਾਤੀ ਉਹਨਾਂ ਦੋਨਾਂ ਨੇ। ਉਹ ਕੁੜੀ ਮੁੰਡੇ ਤੇ ਮੁੰਡਾ, ਆਪਾਂ ਕਹਿੰਦੇ ਮੁੰਡੇ ਬੋਲਦੇ, ਉਹ ਕੁੜੀ ਨੇ ਪੇ ਦੀ ਧੀ ਨੇ ਛੱਡਿਆ ਹੀ ਕੱਖ ਨਹੀਂ ਉਹਨੇ ਵੀ ਬੋਲਣ ਤੋਂ, ਗੰਦੀਆਂ ਗਾਲਾਂ ਬੋਲ ਬੋਲ ਕੇ।
ਬਹੁਤ ਬਹੁਤ ਭਾਜੀ,
ਅੱਛਾ, ਜਦੋਂ ਕੁੜੀਆਂ ਇਦਾਂ ਬੋਲਦੀਆਂ ਫਿਰ ਮੈਨੂੰ ਇਹ ਹੁੰਦਾ ਯਾਰ, ਸਭ ਤੋਂ ਪਹਿਲਾਂ ਜਿਹੜਾ ਮੇਰੇ ਦਿਮਾਗ 'ਚ ਭਾਜੀ ਚੀਜ਼ ਆਉਂਦੀ ਆ ਸੱਤੀ ਸਾਹਿਬ, ਕਿ ਯਾਰ ਇਹਨਾਂ ਦਾ ਕੋਈ ਭੈਣ ਭਰਾ, ਮਾਂ ਪਿਓ, ਰਿਸ਼ਤੇਦਾਰ, ਭੈਣ ਭਾਈ, ਕੋਈ ਸਕਾ ਸੰਬੰਧੀ ਯਾਰ ਦੇਖਦਾ ਨਹੀਂ ਉਹਨਾਂ ਨੂੰ, ਪੂਰਾ ਫਿਕਰ ਹੀ ਨਹੀਂ ਗਾ ਇਹਨਾਂ ਚੀਜ਼ਾਂ ਦਾ ਵੀ ਮੇਰਾ ਮਾਂ ਪਿਓ ਆਹ ਗੱਲਾਂ ਸੁਣੇਗਾ ਤੇ ਕੀ ਕੀ ਪ੍ਰਾਊਡ ਫੀਲ ਕਰੇਗੀ ਉਹ ਮਾਂ ਵੀ ਮੈਂ ਕੀ ਜੰਮ ਬੈਠੀ ਆ।
ਕਾਫੀ ਨਹੀਂ ਹੈ। ਬਿਲਕੁਲ ਬਿਲਕੁਲ ਭਾਜੀ, ਸਹੀ ਗੱਲ।
ਅਸੀਂ
ਇਹ ਅਸਲੀਅਤ ਹੈ ਭਾਜੀ। ਮੈਂ ਮਤਲਬ ਕਿ ਖੁਦ ਆ ਸਾਲ ਕੁ ਪਹਿਲਾਂ ਜਿਹੜਾ ਇਹਨਾਂ ਦਾ ਮੁੱਦਾ ਚੱਲਿਆ ਸੀ, ਉਹ ਕੁੜੀ ਬੀਬਾ ਦਾ ਨਾਮ ਸੀਗਾ ਮਨਜੀਤ ਕੌਰ ਮੇਰਾ ਖਿਆਲ ਹੈ ਨਾ, ਤੇ ਜਿਹਦੇ ਨਾਲ ਇਹ ਸਾਰੀ ਗੱਲਬਾਤ ਹੋਈ, ਤੇ ਉਸ ਕੁੜੀ ਨੇ ਇੰਨਾ ਕੁ ਜ਼ਿਆਦਾ, ਤੁਸੀਂ ਜਿਵੇਂ ਗੱਲ ਕਹੀ ਹੈ ਇਹ, ਕਿ ਇੰਨਾ ਕੁ ਜ਼ਿਆਦਾ ਵਲਗਰ ਲੈਂਗੁਏਜ ਦਾ ਯੂਜ਼ ਕੀਤਾ ਕਿ ਸ਼ਰਮ ਆ ਜਾਂਦੀ ਸੀ ਲੋਕਾਂ ਨੂੰ।
ਆਹੋ ਮਨਜੀਤ ਕੌਰ, ਹਾਂਜੀ ਹਾਂਜੀ
ਤੇ ਲੋਕਾਂ ਨੂੰ ਮਤਲਬ ਕਿ ਹੋਣ ਲੱਗਾ ਸੀਗਾ ਕਿ ਇਹਨਾਂ ਤੇ ਕੇਸ ਕਰੋ, ਸਭ ਤੋਂ ਪਹਿਲਾਂ ਤਾਂ ਇਹਨਾਂ ਤੇ ਕੇਸ ਕਰੋ।
ਬਣਦਾ ਸੀ ਕੇਸ, ਬਣਦਾ ਸੀ ਕੇਸ
ਕਹਿਣ ਦਾ ਮਤਲਬ ਹੈ ਇਹ ਵੀ ਬਹੁਤ ਵੱਡੀ ਇੱਕ ਮਾਨਸਿਕਤਾ ਦੀ ਪ੍ਰੋਬਲਮ ਹੈ ਲੋਕਾਂ ਨੂੰ, ਕਿ ਲੋਕਾਂ ਨੂੰ ਸਮਝ ਨਹੀਂ ਆ ਰਿਹਾ ਹੈਗਾ ਕਿ ਅਸੀਂ ਜੋ ਇਹ ਚੀਜ਼ਾਂ ਕਰ ਰਹੇ ਹਾਂ ਸੋਸ਼ਲ ਮੀਡੀਆ ਉੱਤੇ, ਪਬਲਿਕ ਪਲੇਟਫਾਰਮ ਤੇ ਪਾਉਣ ਤੋਂ ਬਾਅਦ, ਕਿ ਇਹਨਾਂ ਨੇ ਕਿੱਥੇ ਕਿੱਥੇ ਪਹੁੰਚਣਾ ਤੇ ਲੋਕਾਂ ਦੇ ਕੀ ਅਸਰ ਪਊਗਾ।
ਜੀ।
ਔਰ ਸਭ ਤੋਂ ਵੱਡੀ ਗੱਲ ਭਾਜੀ ਉਹ ਕਿ ਉਹ ਇੱਕ ਮਾਂ ਹੈ, ਮਨਜੀਤ ਕੌਰ ਦਾ ਬੱਚਾ ਵੀ ਹੈ।
ਜੀ ਉਹੀ, ਹਾਂ ਮੈਨੂੰ ਪਤਾ, ਹਾਂਜੀ। ਬਸ ਇਹੋ ਹੀ ਤੇ ਗੱਲ ਆ ਭਾਜੀ, ਅੱਜ ਕੱਲ੍ਹ ਇਹ ਆ ਕਿ ਜਿਹੜੀ ਚੀਜ਼ ਸੋਸ਼ਲ ਮੀਡੀਆ ਤੇ ਪੈ ਗਈ ਨਾ, ਤੁਹਾਡੀ ਵੀਡੀਓ ਹੋਵੇ, ਆਡੀਓ ਹੋਵੇ, ਜਿਹੜੀ ਪੈ ਗਈ ਭਾਜੀ ਉਹ ਫੋਰ ਐਵਰ ਹੀ ਆ। ਹੁਣ ਕਿੰਨੀਆਂ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਅੱਜ ਕੱਲ੍ਹ ਉੱਨੀ ਸੌ ਅੱਸੀ ਬਿਆਸੀ ਦੀਆਂ ਚੀਜ਼ਾਂ ਨਿਕਲੀਆਂ ਆਉਂਦੀਆਂ, ਉੱਨੀ ਸੌ ਸੱਤਰ ਦੀਆਂ ਚੀਜ਼ਾਂ ਪਈਆਂ ਹੋਈਆਂ। ਇਹ ਜਿਹੜਾ ਪਲੇਟਫਾਰਮ ਆ ਨਾ, ਜਿਹੜਾ ਸੋਸ਼ਲ ਮੀਡੀਆ ਨਾ ਭਾਜੀ, ਜਿਹੜੀਆਂ ਸਾਈਟਾਂ ਹੋਟਾਂ, YouTube ਹੋਇਆ ਸਾਰਾ ਕੁਝ ਭਾਜੀ, ਜਿਹੜੀ ਚੀਜ਼ ਇੱਥੇ ਪੈ ਗਈ ਆ ਨਾ ਫੇਸਬੁੱਕ ਤੇ ਵੀ, ਇਹ ਸਾਰੀ ਉਮਰ ਹੀ ਰਹਿਣੀ। ਇਹ ਤੁਸੀਂ ਤਾਂ ਆਪਣੀ ਭੜਾਸ ਕੱਢ ਲਈ ਆ, ਬਕਵਾਸ ਕਰ ਲਈ, ਗਾਂਹ ਤੁਹਾਡੇ ਬੱਚਿਆਂ ਨੂੰ ਭੁਗਤਣੀਆਂ ਪੈਣੀਆਂ ਇਹ ਸਾਰਾ ਕੁਝ। ਇਹਨਾਂ ਨੂੰ ਇਹ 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 ਅਕਲ ਹੈ ਨਹੀਂ। ਹੁਣ ਦੇਖੋ ਸੁੱਖ ਰਤੀਆ ਜਿਹਨੂੰ ਕਹਿੰਦੇ ਆ, ਕੀ ਉਹਦਾ ਨਾਂ, ਉਹ ਜ਼ੈਬਰਾ ਜਿਹਾ, ਉਹਦੀ ਮਾਂ ਨੇ ਥੋੜ੍ਹਾ ਜਿਹਾ ਸੋਚ ਕੇ ਜੰਮਿਆ ਹੋਏਗਾ ਮੇਰਾ ਵੱਡਾ ਹੋ ਕੇ ਮੇਰਾ ਪੁੱਤ ਆਹ ਕੁਛ ਕਰੂਗਾ, ਉਹ ਕੁਛ ਕਰੂਗਾ ਤੇ ਕਿਸੇ ਨੂੰ ਮਾਰ ਹੀ ਦਊਗਾ ਪੰਜ ਸੱਤ ਲੱਖ ਰੁਪਈਏ ਲਈ। ਭਾਜੀ ਇਹ ਤਾਂ ਚਲੋ ਕੁੜੀ ਮਾਰ ਦਿੱਤੀ ਆ ਨਾ, ਪਰ ਇਹਨੇ ਇਹ ਬਹੁਤ ਉਂਤਰੇ ਹੋਏ ਉਂਤਰੇ ਹੋਏ ਬੰਦੇ ਨਾ, ਉਂਤਰਿਆ ਪਤਾ ਨਹੀਂ ਉਂਤਰੇ ਹੋਏ ਕਹਿ ਸਕਦੇ ਅਸੀਂ, ਇਹ ਵੀ ਲਫ਼ਜ਼ ਯੂਜ਼ ਕਰ ਸਕਦੇ ਹਾਂ। ਇਹ ਉਂਤਰੇ ਹੋਏ ਲੋਕ ਨੇ ਭਾਜੀ, ਇਹਨਾਂ ਨੇ ਬੜੇ ਕੁਛ ਕਰਦੇ ਨੇ। ਕਿੰਨੀਆਂ ਤਾਂ ਕੁੜੀਆਂ, ਮੈਂ ਇਸ ਵੀਡੀਓ 'ਚ ਇਹ ਵੀ ਗੱਲ ਕਹੀ ਸੀ ਵੀ ਇਕੱਲਾ ਬੰਦੇ ਦਾ ਕਸੂਰ ਅਸੀਂ ਹਰ ਵਾਰੀ ਕੱਢ ਦਿੰਦੇ ਹਾਂ, ਨਾਲ ਕੁੜੀ ਵੀ ਬਰਾਬਰ ਦੀ ਸ਼ਰੀਕ ਹੁੰਦੀ ਆ।
ਸ਼ਰੀਕ
ਕੁੜੀਆਂ ਬਰਾਬਰ ਦੀਆਂ ਸ਼ਰੀਕ ਨੇ ਅੱਜ ਕੱਲ੍ਹ।
ਉਹਦੀ ਵੀ ਉਨੀ ਭਾਗੀਦਾਰੀ ਹੁੰਦੀ ਹੈ।
ਹਾਂ, ਜਿਹਨੂੰ ਕਿਤੇ ਫੜ ਕੇ ਖਿੱਚ ਕੇ ਲੈ ਗਏ, ਰੇਪ ਰੇਪ ਰੂਪ ਕਰਤਾ, ਉਹ ਚਲੋ ਮੰਨਿਆ ਉੱਥੇ ਕੁੜੀ ਦਾ ਕਸੂਰ ਨਹੀਂ, ਉਹਨਾਂ ਧੱਕਾ ਹੋਇਆ। ਪਰ ਜਿਹੜੀ ਕੁੜੀ ਕਵੇ ਵੀ ਮੈਂ, ਜਿਹੜੀ ਸ਼ਰੇਆਮ ਸੋਸ਼ਲ ਮੀਡੀਆ ਤੇ ਕਹਿ ਰਹੀ ਹੈ ਵੀ ਮੈਨੂੰ ਯੂਜ਼ ਕੀਤਾ, ਮੈਂ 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 ਅਬੋਰਸ਼ਨ ਕਰਾਏ ਇੰਨੇ, ਤੇ ਉਹਦਾ ਭਾਜੀ ਫਿਰ ਤੁਸੀਂ ਕੀ ਕਹੋਗੇ ਦੱਸੋ? ਸ਼ਰਮ ਵਾਲੀਆਂ ਗੱਲਾਂ ਨੇ, ਸਾਨੂੰ ਇਹ ਗੱਲਾਂ ਇਹ ਖਬਰਾਂ ਕਰਦੇ ਵੀ ਸਾਨੂੰ ਸ਼ਰਮ ਆਉਂਦੀ ਹੈ। ਇਹਨਾਂ ਲੋਕਾਂ ਨੂੰ ਆਪਣੇ ਬਾਰੇ ਬੋਲਦਿਆਂ ਸ਼ਰਮ ਨਹੀਂ ਆਉਂਦੀ।
ਇਸ ਚੀਜ਼ ਤੋਂ ਨਾ ਆਮ ਲੋਕਾਂ ਨੂੰ ਜ਼ਰੂਰ ਸਿੱਖ ਲੈਣੀ ਚਾਹੀਦੀ ਹੈ। ਕਹਿਣ ਦਾ ਮਤਲਬ ਹੈ ਕਿ ਇਹਨਾਂ ਲੋਕਾਂ ਦੇ ਇੰਨੇ ਇੰਨੇ ਫੋਲੋਅਰ ਹੈਗੇ ਆ ਸੋਸ਼ਲ ਮੀਡੀਆ ਉੱਤੇ ਤੇ ਕਿੰਨੇ ਬੰਦਿਆਂ ਦੇ ਆਈਡਲ ਹੁੰਦੇ ਆ ਇਹ ਲੋਕ, ਤੇ ਇਹ ਲੋਕ ਜਦੋਂ ਇਹੋ ਜਿਹੀ ਹਰਕਤ ਕਰਦੇ ਆ ਤਾਂ ਇਹਨਾਂ ਦਾ ਪ੍ਰਭਾਵ ਕੀ ਪੈਂਦਾ ਇਹਨਾਂ ਦੇ ਫੋਲੋਅਰਸ ਦੇ ਉੱਤੇ। ਸੋ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਇਸ ਚੀਜ਼ ਦੇ ਵਿੱਚ ਕਿ ਆਪਣਾ ਜਿਹੜਾ ਆਈਡਲ ਹੈ ਨਾ, ਬੜਾ ਸੋਚ ਸਮਝ ਕੇ ਤੁਹਾਨੂੰ ਚੂਜ਼ ਕਰਨਾ ਚਾਹੀਦਾ।
ਜੀ
ਉਸ ਬੰਦੇ ਨੂੰ ਆਪਣਾ ਆਈਡਲ ਬਣਾਓ ਜਿਸ ਤੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲੇ, ਬਲਕਿ ਇਹੋ ਜਿਹੇ ਬੰਦਿਆਂ ਤੋਂ ਨਹੀਂ ਜਿਹੜੇ ਬੰਦੇ ਕਤਲ ਦੇ ਕੇਸ ਦੇ ਵਿੱਚ ਅੰਦਰ ਚਲੇ ਜਾਣ।
ਭਾਜੀ, ਗੱਲ ਫਿਰ ਉੱਥੇ ਆ ਜਾਂਦੀ ਵੀ ਕਸੂਰ ਲੋਕਾਂ ਦਾ ਬਹੁਤ ਹੈ, ਲੋਕੀ ਜੋ ਕੁਝ ਦੇਖਦੇ ਨੇ ਉਹੀ ਕੁਝ ਅੱਗੇ ਆਈ ਜਾਂਦਾ। ਹੁਣ ਇਹ ਦੱਸੋ ਕਮੈਂਟਾਂ 'ਚ, ਮੈਂ ਹੁਣ ਹੁਣ ਆਪਣੀ ਇਹ sukhratia ਵਾਲੀ ਆਹ ਵੀਡੀਓ ਆਪਾਂ ਪਾਵਾਂਗੇ, ਇਹ 'ਚ ਕਮੈਂਟ ਬਹੁਤ ਆ ਜਾਣੇ ਆ, ਉਹ ਫਲਾ ਉਹ ਇੱਦਾਂ ਦੇ ਆ, ਕੁੱਤੇ ਬਿੱਲੇ ਗੰਦੇ, ਗਾਲਾਂ ਗੂਲਾਂ ਕੱਢ ਲੈਣਗੇ। ਪਰ ਉਹੀ ਬੰਦੇ ਭਾਜੀ ਉਹਨਾਂ ਨੂੰ ਫੋਲੋ ਕਰਦੇ, ਫਿਰ ਉਹਨਾਂ ਦੇ ਮਿਲੀਅਨਸ ਤੋਂ ਫੋਲੋਵਰ ਕਿੱਥੋਂ ਆਉਂਦੇ ਜੇ ਉਹ ਮਾੜੇ ਨੇ? ਜੇ ਤੁਸੀਂ ਕਹਿੰਦੇ ਮਾੜੇ ਹੋ, ਫਿਰ ਉਹ ਕਿੱਥੋਂ, ਤੁਸੀਂ ਜਿਹੜੇ ਕਹਿੰਦੇ ਮਾੜੇ ਆ, ਫਿਰ ਤੁਸੀਂ ਫੋਲੋ ਕਿਉਂ ਕਰਦੇ ਹੋ? ਅੱਛਾ, ਫੋਲੋ ਕਰਨਾ ਵੀ ਚਲੋ ਅਸੀਂ ਕਲਿੱਕ ਕਰਤਾ ਹੋ ਗਿਆ, ਲੋਕੀ ਸਬਸਕ੍ਰਾਈਬ ਵੀ ਕਰਦੇ ਨੇ, ਤੁਹਾਨੂੰ ਪਤਾ ਉਹ ਸਬਸਕ੍ਰਾਈਬ ਕਰਨ ਦੇ ਪੈਸੇ ਵੀ ਲੱਗਦੇ ਆ, ਲੋਕੀ ਪੈਸੇ ਦੇ ਕੇ ਵੀ ਇਹਨਾਂ ਨੂੰ ਫੋਲੋ ਕਰਦੇ ਨੇ।
ਮੈਂ ਸਮਝਦਾ
ਫਿਰ ਕੀ ਕੀਤਾ ਜਾਵੇ ਦੱਸੋ, ਇਹਨਾਂ ਲੋਕਾਂ ਨੂੰ ਕਿਵੇਂ ਰੋਕਿਆ ਜਾਵੇ?
ਉਹੀ ਗੱਲ ਹੈ ਨਾ ਭਾਜੀ, ਇਹਨਾਂ ਦਾ ਕੁਝ ਨਹੀਂ ਆਪਾਂ ਸਮਝ ਸਕਦੇ, ਦੇਖ ਸਕਦੇ। ਜਿਵੇਂ ਪਿੱਛੇ ਜੇ ਉਸ ਸਮੇਂ ਰੈਨਾ ਵਾਲਾ ਜਿਹੜਾ ਵਿਵਾਦ ਉੱਠਿਆ ਸੀਗਾ ਕਿ ਉਹ ਬੰਦੇ ਦਾ ਚੈਨਲ ਲੋਕਾਂ ਨੇ ਸਬਸਕ੍ਰਾਈਬ ਕਰਿਆ ਹੋਇਆ ਸੀਗਾ ਔਰ ਪੇਡ ਸਬਸਕ੍ਰਿਪਸ਼ਨ ਲਈ ਹੋਈ ਸੀ ਉਸ ਚੈਨਲ ਦੀ।
ਬਸ ਫਿਰ ਇਹੀ ਹੈ ਨਾ, ਲੋਕੀ ਫਿਰ ਲੋਕੀ ਕਸੂਰ ਲੋਕਾਂ ਦਾ ਵੀ ਹੈ ਨਾ ਭਾਜੀ, ਬਰਾਬਰ ਦਾ ਕਸੂਰ ਲੋਕਾਂ ਦਾ ਜਿਹੜੇ ਉਹਨਾਂ ਨੂੰ ਫੋਲੋ ਕਰਦੇ ਨੇ। ਮੈਂ ਤੇ ਜਿੱਦਣ ਇੱਕ ਦਿਨ ਪਤਾ ਨਹੀਂ ਕਿਹਦੇ ਬਾਰੇ ਬੋਲ ਰਿਹਾ, ਮੈਂ ਕਿਹਾ ਸਭ ਤੋਂ ਪਹਿਲਾਂ ਕਸਮ ਖਾਓ ਅੱਜ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਵੀ ਜਿਸ ਬੰਦੇ ਦੀ ਮੈਂ ਗੱਲ ਕਰਨੀ ਆ, ਜੇ ਤੋਂ ਲੱਗਦਾ ਵੀ ਜੇ ਮੈਂ ਸੱਚ ਬੋਲ ਰਿਹਾ ਵੀ ਉਹ ਬੰਦਾ ਸੱਚੀ ਇੰਨਾ ਗੰਦਾ ਆ, ਤੇ ਹੁਣੇ ਹੀ ਉਹਨੂੰ ਵੀਡੀਓ ਬਾਅਦ ਚ ਪਲੇ ਕਰੋ, ਉਹਨੂੰ ਲੱਭ ਕੇ ਪਹਿਲਾਂ ਉਹਨੂੰ ਅਨਫੋਲੋ ਕਰੋ। ਤੇ ਪਰ ਚਲੋ ਕੀ ਕਰਨਾ, ਸਾਡਾ ਕੰਮ ਅਸੀਂ ਹੋਕਾ ਦੇਈ ਜਾਣਾ ਭਾਜੀ, ਸੱਚ ਨਾਲ ਬੋਲਣ ਦੇ ਅਸੀਂ ਵਾਅਦੇ ਕੀਤੇ ਹੋਏ ਨੇ, ਇੱਕ ਸੁਭਾਅ ਇਹੋ ਜਿਹਾ, ਕਿਉਂਕਿ ਜਦੋਂ ਸੋਚਦੇ ਵੀ ਨਾ ਬੋਲੀਏ ਫਿਰ ਉਹ ਪਾਤਰ ਸਾਹਿਬ ਦੀਆਂ ਲਾਈਨਾਂ ਚੇਤੇ ਆ ਜਾਂਦੀਆਂ ਨਾ। ਫਿਰ ਕੁਝ ਕਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਚੁੱਪ ਰਿਹਾ ਤਾਂ ਹਨੇਰਾ ਜਰੇਗਾ ਕਿਵੇਂ।